ਤਾਂ ਉੱਧਰ ਚੰਡੀਗੜ੍ਹ ਨੂੰ ਲੈ ਕੇ ਹਰਿਆਣਾ ਅਤੇ ਪੰਜਾਬ ਦੇ ਵਿੱਚ ਮੁੜ ਸ਼ੁਰੂ ਹੋਏ ਵਿਵਾਦ ਉੱਤੇ ਟਿੱਪਣੀ ਕਰਦੇ ਹੋਏ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਪੰਜਾਬ ਦਾ ਰਹੇਗਾ। ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਅਦਾਲਤ ਦਾ ਦਰਵਾਜ਼ਾ ਖੜਕਾਏਗੀ। ਤਾਂ ਉੱਥੇ ਬਠਿੰਡਾ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਪਹੁੰਚੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਹੈ ਕਿ ਚੰਡੀਗੜ੍ਹ ਦੇ ਮਾਮਲੇ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ ਹੈ ਤੇ ਕਿਸੇ ਤਰ੍ਹਾਂ ਦੀ ਢਿੱਲ ਨਹੀਂ ਵਰਤੀ ਜਾ ਰਹੀ ਹੈ, ਤਾਂ ਜੋ ਪੰਜਾਬ ਨੂੰ ਉਸ ਦਾ ਬਣਦਾ ਹੱਕ ਦਿਵਾਇਆ ਜਾ ਸਕੇ। ਤਾਂ ਉੱਥੇ ਆਮ ਆਦਮੀ ਕਲੀਨਿਕ ਅਤੇ ਸਕੂਲ ਦੇ ਨਾਮ ਬਦਲਣ ਤੇ ਟਿੱਪਣੀ ਕਰਦੇ ਹੋਏ ਉਹਨਾਂ ਕਿਹਾ ਕਿ ਨਾਮ ਬਦਲਣ ਦੇ ਨਾਲ ਕੁਝ ਨਹੀਂ ਹੁੰਦਾ, ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ।
ਪਹਿਲਾਂ ਤਾਂ ਮੈਂ, ਕਿਉਂਕਿ ਬੀਕਾਨੇਰ ਵਾਲਾ ਇੱਕ ਗ੍ਰੈਂਡ ਓਪਨਿੰਗ ਅੱਜ ਹੋਈ ਹੈ, ਮੈਂ ਸਾਰੀ ਟੀਮ ਨੂੰ, ਸੀਓ ਸਾਹਿਬ ਜੋ ਇਹਨਾਂ ਦੇ ਪਹੁੰਚੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਔਰ ਬਠਿੰਡਾ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਐਡਾ ਅੱਛਾ ਸਾਡੇ ਸ਼ਹਿਰ ਦੇ ਵਿੱਚ ਜੋ ਰੈਸਟੋਰੈਂਟ ਖੁੱਲਿਆ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਸਿਰਫ ਖਾਣੇ ਨੂੰ ਲੈ ਕੇ ਉਸ ਤਰ੍ਹਾਂ ਨਹੀਂ ਕੌਨਸ਼ੀਅਸ ਕਿ ਸਵਾਦਿਸ਼ਟ, ਅਸੀਂ ਨਿਊਟ੍ਰੀਸ਼ੀਅਸ ਫੂਡ ਵੱਲ ਵੀ ਓਰੀਐਂਟ ਹੁੰਦੇ ਜਾ ਰਹੇ ਹਾਂ। ਸੋ ਇਸ ਲਈ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦੇਵਾਂਗੀ ਔਰ ਅੱਜ ਇੱਕ ਪਵਿੱਤਰ ਦਿਨ ਗੁਰਪੁਰਬ ਦਾ ਦਿਨ ਹੈ, ਉਸ ਦੇ ਲਈ ਵੀ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦੇਵਾਂਗੀ।
ਮੈਮ, ਤੁਹਾਡਾ ਆਪਣਾ ਜਿਹੜਾ ਖਾਸ ਕਰਕੇ ਤੁਸੀਂ ਮੰਤਰੀ ਹੋ ਜਿਸ ਦੇ, ਤਾਂ ਕੱਲ੍ਹ ਚਿਲਡਰਨ ਡੇ ਸੀਗਾ, ਤਾਂ ਮੈਮ ਇੱਕ ਪਾਸੇ ਤੁਹਾਡਾ ਡਿਪਾਰਟਮੈਂਟ ਵੱਡੇ ਪੱਧਰ 'ਤੇ ਕੰਮ ਕਰ ਰਿਹਾ, ਦੂਜੇ ਪਾਸੇ ਇਹ ਨਹੀਂ ਲੱਗ ਰਿਹਾ ਹੈਗਾ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਚੌਂਕਾਂ ਦੇ ਵਿੱਚ ਜਿਹੜੇ ਆ ਭੀਖ ਮੰਗ ਰਹੇ ਨੇ, ਔਰ ਛੋਟੇ ਛੋਟੇ ਬੱਚੇ ਨੇ, ਕੌਣ ਬੱਚੇ ਨੇ, ਉਹ ਕਿੱਥੋਂ ਆਏ ਨੇ, ਪੰਜਾਬ ਨਾਲ ਸੰਬੰਧਿਤ ਨਹੀਂ ਗੇ, ਤਾਂ ਕਿਸੇ ਤੋਂ ਵੀ ਖਾਣ ਪੀਣ ਤੱਕ ਨਹੀਂ ਦਿੰਦੇ ਗੇ ਜੀ ਉਹ। ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਮਹਿਕਮਾ ਕੁਛ?
ਬਹੁਤ ਇੱਕ ਸੰਜੀਦਾ ਮਸਲਾ, ਔਰ ਮੈਂ ਇਹ ਵੀ ਦੱਸਾਂਗੀ ਕਿ ਇਸ ਤੋਂ ਪਹਿਲਾਂ ਕਿਸੇ ਨੇ ਇਸ ਵੱਲ ਧਿਆਨ ਵੀ ਨਹੀਂ ਦਿੱਤਾ ਔਰ ਸਾਡਾ ਡਿਪਾਰਟਮੈਂਟ ਤਕਰੀਬਨ ਛੇ ਮਹੀਨੇ ਤੋਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਅਸੀਂ ਜੋ ਵੀ ਬੱਚੇ ਭੀਖ ਮੰਗਦੇ ਨੇ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਨੂੰ ਸਕੂਲ 'ਚ ਐਡਮਿਟ ਕਰਾਈਏ ਜਾਂ ਫਿਰ ਉਹਨਾਂ ਨੂੰ ਪੇਰੈਂਟਸ ਦੇ ਹਵਾਲੇ ਕਰੀਏ। ਵੱਡੀ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਬਹੁਤੇ ਬੱਚੇ ਜਿਹੜੇ ਉਹ ਮਾਈਗ੍ਰੇਟ ਹੋ ਕੇ ਆਉਂਦੇ ਨੇ ਔਰ ਅਸੀਂ ਉਹਨਾਂ ਨੂੰ ਰੈਸਕਿਊ ਵੀ ਕਰਕੇ ਲੈ ਕੇ ਜਾਂਦੇ ਹਾਂ ਔਰ ਉਸ ਤੋਂ ਬਾਅਦ ਪੇਰੈਂਟਸ ਲੈ ਜਾਂਦੇ ਔਰ ਫਿਰ ਦੁਬਾਰਾ ਉਸੇ ਕਿੱਤੇ ਨਾਲ ਜੁੜ ਜਾਂਦੇ ਆ। ਸੋ ਇਹ ਇੱਕ ਕੋਈ ਥੋੜੇ ਦਿਨਾਂ ਦੀ ਗੱਲ ਨਹੀਂ ਜਾਂ ਕੁਝ ਮਹੀਨਿਆਂ 'ਚ ਆਪਾਂ ਸੌਰਟ ਆਊਟ ਕਰ ਪਾਵਾਂਗੇ। ਪਟਿਆਲੇ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕੀਤਾ ਸੀਗਾ ਔਰ ਬਹੁਤ ਸਾਰੇ ਬੱਚੇ ਰੈਸਕਿਊ ਕੀਤੇ ਸੀ ਔਰ ਮੁਹਿੰਮ ਲਗਾਤਾਰ ਜਾਰੀ ਹੈ, ਪਰ ਜੋ ਪ੍ਰਵਾਸੀ ਬੱਚੇ ਸਾਡੇ ਕੋਲ ਆਉਂਦੇ ਨੇ, ਪ੍ਰੋਬਲਮ ਉਹਨਾਂ ਦੀ ਜ਼ਿਆਦਾ ਕ੍ਰੀਏਟ ਹੋ ਰਹੀ ਹੈ। ਪਰ ਅਸੀਂ ਲੱਗੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਹਰ ਜ਼ਿਲ੍ਹੇ 'ਚੋਂ ਇਹ ਜਿਹੜੀ ਬੱਚਿਆਂ ਦੀ ਭੀਖ ਮੰਗਣ ਦੀ ਪ੍ਰਥਾ, ਉਹਨੂੰ ਖਤਮ ਕਰੀਏ।
ਹੁਣ ਤੱਕ ਕਿੰਨੇ ਕੁ ਬੱਚੇ ਜਿਹੜੇ ਅਹ, ਮਹਿਕਮੇ ਵੱਲੋਂ ਭਰਤੀ ਕਰਾਏ ਗਏ ਨੇ ਜਾਂ ਕੋਈ ਸਕੂਲਾਂ ਦੇ ਵਿੱਚ ਜਾਂ ਕੋਈ ਉਹਨਾਂ ਨੂੰ ਰੈਸਕਿਊ ਕੀਤਾ ਹੋਵੇ?
ਅਸੀਂ ਪਿਛਲੇ ਸਾਲ ਵੀ ਇਹ ਪ੍ਰੋਸੈਸ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਤਕਰੀਬਨ ਤਿੰਨ ਸੌ ਬੱਚੇ ਅਸੀਂ ਲੈ ਕੇ ਗਏ ਸੀ। ਪਰ ਉਹੀ ਗੱਲ ਮੈਂ ਤੁਹਾਨੂੰ ਕਹਾਂਗੀ ਕਿ ਇੱਕ ਸਰਕਲ ਹੈ ਜਿਹੜਾ ਦੁਬਾਰਾ ਰਿਪੀਟ ਹੁੰਦਾ ਹੈ। ਇਸ ਵਾਰ ਪਟਿਆਲਾ, ਇਕੱਲੇ ਪਟਿਆਲਾ ਦੇ ਵਿੱਚੋਂ ਪੰਜਾਹ ਬੱਚੇ ਅਸੀਂ ਰੈਸਕਿਊ ਕਰਕੇ ਲੈ ਕੇ ਗਏ ਸੀ ਔਰ ਉਹੀ ਬੱਚੇ ਦੁਬਾਰਾ ਆ ਜਾਂਦੇ ਨੇ। ਜੇ ਬਹੁਤੀ ਅਸੀਂ ਸਟ੍ਰਿਕਟਨੈਸ ਵੀ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਪੇਰੈਂਟਸ ਤੇ ਵੀ ਪਰਚਾ ਹੋ ਸਕਦਾ ਹੈ। ਸੋ ਅਸੀਂ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਪੇਰੈਂਟਸ ਵੀ ਇਸ ਪਾਸੇ ਵੱਲ ਬੱਚਿਆਂ ਨੂੰ ਲਿਜਾ ਰਹੇ ਨੇ, ਉਹਨਾਂ ਤੇ ਪਰਚਾ ਹੋਏਗਾ। ਔਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪੇਰੈਂਟਸ ਖੁਦ ਇਨਵੋਲਵਡ ਹੁੰਦੇ ਨੇ, ਸੋ ਉਹਨਾਂ ਲਈ ਅਸੀਂ ਇੱਕ ਜਿਹੜਾ ਲੇਬਰ ਐਕਟ ਹੈ ਉਹਦੇ ਵਿੱਚ ਵੀ ਥੋੜ੍ਹੀਆਂ ਜਿਹੀਆਂ ਚੇਂਜਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਇੱਕ ਚੰਡੀਗੜ੍ਹ ਦਾ ਮਸਲਾ ਵਾਪਸ ਆਇਆ ਹੈ, ਦੁਬਾਰਾ ਉੱਠ ਖੜਿਆ। ਹਰ ਵਾਰ ਆਪਾਂ ਗੱਲ ਕਰੀਏ ਤਾਂ ਚੰਡੀਗੜ੍ਹ ਦਾ ਮਸਲਾ ਦਾ ਪੰਜਾਬ ਆਪਣਾ ਹੱਕ ਤੇ ਹਰਿਆਣਾ ਆਪਣਾ ਹੱਕ ਜਿਹੜਾ ਜਤਾਉਂਦਾ। ਤੁਹਾਡੀ ਪਾਰਟੀ ਵੱਲੋਂ ਕਿਹੋ ਜਿਹਾ ਸਟੈਂਡ ਇਸ ਉੱਤੇ ਕਲੀਅਰ ਕੀਤਾ ਜਾ ਰਿਹਾ?
ਦੇਖੋ ਜੀ, ਅਸੀਂ ਹਮੇਸ਼ਾ ਹੀ ਇਸ ਹੱਕ ਵਿੱਚ ਖੜੇ ਹਾਂ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਹੈ ਔਰ ਆਮ ਆਦਮੀ ਪਾਰਟੀ ਹਮੇਸ਼ਾ ਹੀ ਪੰਜਾਬੀ ਲੋਕਾਂ ਦੇ ਨਾਲ ਖੜੀ ਹੈ। ਪੰਜਾਬੀਆਂ ਦੀ ਸਿਰਜੀ ਹੋਈ ਮੇਨ ਕਹਿ ਲਓ ਕਿ ਸ਼ੁਰੂਆਤ ਹੀ ਪੰਜਾਬ ਵਿੱਚੋਂ ਹੋਈ ਸੀ। ਸੋ ਜਿੱਥੇ ਕਿਤੇ ਚੰਡੀਗੜ੍ਹ ਦਾ ਮਸਲਾ ਉੱਠੇਗਾ, ਅਸੀਂ ਪੰਜਾਬੀਆਂ ਦੇ ਨਾਲ ਖੜੇ ਹਾਂ ਔਰ ਚੰਡੀਗੜ੍ਹ ਨੂੰ ਅਸੀਂ ਆਪਣਾ ਹੀ ਸਮਝਾਂਗੇ ਹਮੇਸ਼ਾ।
ਪੈਰਵਾਈ ਨੂੰ ਲੈ ਕੇ ਸਵਾਲ ਬੜੇ ਉੱਠ ਰਹੇ ਆ ਜੀ, ਪੈਰਵਾਈ ਕਹਿੰਦੇ ਪ੍ਰੋਪਰ ਨਹੀਂ ਕੀਤੀ ਜਾ ਰਹੀ ਪੰਜਾਬ ਦੇ।
ਮੈਡਮ, ਉੱਠਿਆ ਹੋਇਆ ਹੈ।
ਇਹ ਹੋ ਸਕਦਾ ਕਿ ਵਿਰੋਧੀ ਧਿਰਾਂ ਵੱਲੋਂ ਕੁਝ ਗਲਤ ਅਫਵਾਹਾਂ ਅਫਵਾਹਾਂ ਫੈਲਾਈਆਂ ਜਾਂਦੀਆਂ ਹੋਣ, ਪਰ ਜਿੱਥੇ ਕਿਤੇ ਮੈਂ ਕਹਾਂਗੀ ਕਿ ਮਾਨ ਸਾਹਿਬ ਨੇ ਭਾਵੇਂ ਪੰਜਾਬ ਦੇ ਕੋਈ ਵੀ ਮਸਲੇ ਹੋਣ, ਉਹਨਾਂ ਨੂੰ ਮੂਹਰੇ ਲਾ ਕੇ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਕਿਸੇ ਵੀ ਪੱਖੋਂ ਪਿੱਛੇ ਨਹੀਂ ਹਟਾਂਗੇ।
ਮੈਡਮ, ਉਹਨਾਂ ਨੇ ਤਾਂ ਦਸ ਏਕੜ ਜ਼ਮੀਨ ਜਿਹੜੀ ਹੈ ਲੈ ਲਈ ਹੈ ਚੰਡੀਗੜ੍ਹ ਦੇ ਵਿੱਚ ਔਰ ਬਾਰਾਂ ਏਕੜ ਜਿਹੜੀ ਆ ਉਹ ਦੇ ਦਿੱਤੀ ਹੈ ਹਰਿਆਣਾ ਦੇ ਵਿੱਚ, ਲੇਕਿਨ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਵੀ ਅਸੀਂ ਉਹਨਾਂ ਨੂੰ ਰੋਕ ਲਾਂਗੇ ਜਾਂ ਅਸੀਂ ਕੁਝ ਕਰ ਲਾਂਗੇ?
ਬਹੁਤ ਸਾਰੇ ਅਸੀਂ ਕੋਰਟ 'ਚ ਵੀ ਜਾਵਾਂਗੇ, ਅਸੀਂ ਸਾਰੇ ਹੱਥਕੰਡੇ ਅਪਣਾਵਾਂਗੇ, ਜਿੱਥੇ ਅਸੀਂ ਖੜ ਸਕਦੇ ਅਸੀਂ ਖੜਾਂਗੇ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ।
ਮੈਡਮ, ਗਿੱਦੜਬਾਹਾ ਤੁਸੀਂ ਜਾ ਕੇ ਆਏ ਹੋ ਜੀ, ਬਾਈ ਇਲੈਕਸ਼ਨ ਚੱਲ ਰਿਹਾ, ਬੜੀ ਵੱਡੀ ਹੌਟ ਸੀਟ ਬਣੀ ਹੋਈ ਹੈ। ਕੀ ਸਿਨੈਰੀਓ ਕੀ ਲੱਗ ਰਿਹਾ ਗਿੱਦੜਬਾਹਾ?
ਦੇਖੋ ਜੀ, ਗਿੱਦੜਬਾਹਾ ਦੇ ਵਿੱਚ ਜਦੋਂ ਦੀ ਮੈਂ ਵਿਚਰ ਰਹੀ ਹਾਂ ਤਕਰੀਬਨ ਪੰਦਰਾਂ ਦਿਨ ਹੋ ਗਏ ਔਰ ਲੋਕਾਂ ਨੇ ਆਪਣਾ ਮੂਡ ਬਿਲਕੁਲ ਬਦਲਿਆ ਹੋਇਆ। ਜਿਵੇਂ ਕਿ ਪਹਿਲਾਂ ਇਹ ਕਾਂਗਰਸ ਦਾ ਗੜ੍ਹ ਬਣ ਗਿਆ ਸੀ ਜਾਂ ਕਹਿ ਲਓ ਕਿ ਪਹਿਲਾਂ ਅਕਾਲੀਆਂ ਨੇ ਇਹਨੂੰ ਗੜ੍ਹ ਬਣਾਇਆ ਹੋਇਆ ਸੀ। ਸੋ ਇਸ ਵਾਰ ਲੋਕ ਪੂਰੀ ਤਰ੍ਹਾਂ ਤਿਆਰ ਨੇ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ ਔਰ ਬੜੀ ਵੱਡੀ ਲੀਡ ਨਾਲ ਅਸੀਂ ਇਹ ਜਿਹੜੀ ਸੀਟ ਜਿੱਤਾਂਗੇ।
ਮਨਪ੍ਰੀਤ ਸਿੰਘ ਬਾਦਲ ਵੀ ਹੈ ਜੀ, ਹੁਣ ਕੱਲ ਕੇਜਰੀਵਾਲ ਸਾਹਿਬ ਵੀ ਆ ਰਹੇ ਚੰਡੀਗੜ੍ਹ ਦੇ ਵਿੱਚ ਜੀ।
ਜੇ
ਦੇਖੋ ਜੀ, ਹਰੇਕ ਨੂੰ ਹੱਕ ਹੈ ਆਪਣਾ ਪ੍ਰਚਾਰ ਕਰਨ ਦਾ, ਪਰ ਜੇਕਰ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਲੋਕ ਭਲੀ ਭਾਂਤੀ ਜਾਣਦੇ ਆ। ਉੱਥੋਂ ਦੇ ਬਾਜ਼ਾਰਾਂ 'ਚ ਜਾ ਕੇ ਉੱਥੋਂ ਦੇ ਸ਼ਹਿਰ ਦੇ ਲੋਕਾਂ ਨੂੰ ਖਾਸ ਕਰ ਪੁੱਛਿਆ ਜਾਵੇ ਕਿ ਕਿਸ ਤਰ੍ਹਾਂ ਦਾ ਵਿਵਹਾਰ ਰਿਹਾ, ਕਬਜ਼ੇ ਕਰਾਉਣ ਵਾਲੇ ਮੰਤਰੀ ਕਿਸ ਤਰ੍ਹਾਂ, ਸੋ ਸਾਰਾ ਕੁਝ ਲੋਕਾਂ ਨੇ ਸਾਹਮਣੇ ਲਿਆ ਦੇਣਾ।
ਮੈਡਮ, ਬਿਆਨਬਾਜ਼ੀ ਜਿਸ ਤਰ੍ਹਾਂ ਦੀ ਲੀਡਰਾਂ ਦੀ ਆ ਰਹੀ ਹੈ ਲਗਾਤਾਰ, ਤੁਸੀਂ ਦੇਖ ਰਹੇ ਹੋ ਕਿ ਅ, ਗਿੱਦੜਬਾਹਾ ਤੋਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਆ ਰਹੀ ਹੈ ਆਪੋਜੀਸ਼ਨ ਵੱਲੋਂ ਖਾਸ ਕਰਕੇ, ਚਾਹੇ ਉਹ ਭਾਜਪਾ ਵੱਲੋਂ ਦਿੱਤੇ ਜਾ ਰਹੇ ਚਾਹੇ ਕਾਂਗਰਸ ਵੱਲੋਂ ਦਿੱਤੇ ਜਾ ਰਹੇ, ਕੀ ਲੱਗ ਰਿਹਾ ਤੁਹਾਨੂੰ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ
ਦੇਖੋ, ਬਿਆਨਬਾਜ਼ੀ ਮੈਂ ਤਾਂ ਇਹ ਕਹਾਂਗੀ ਕਿ ਜਿਤਾਉਣਾ ਲੋਕਾਂ ਨੇ ਹੁੰਦਾ, ਜੋ ਇਮੇਜ ਤੁਹਾਡਾ ਲੋਕਾਂ ਦੇ ਵਿੱਚ ਹੈ ਉਹ ਲੋਕਾਂ ਨੇ ਹੀ ਤੁਹਾਡੇ ਨਾਲ ਖੜਨਾ ਹੁੰਦਾ। ਸੋ ਅਨਨੈਸੈਸਰੀ ਕਿਸੇ ਤੇ ਬਿਨਾਂ ਮਤਲਬ ਦੇ ਐਲੀਗੇਸ਼ਨ ਲਾਉਣਾ, ਮੈਂ ਕਦੇ ਵੀ ਉਸ ਦੇ ਹੱਕ 'ਚ ਨਹੀਂ ਜਾਵਾਂਗੀ। ਸੋ ਜੋ ਕੋਈ ਇਮੇਜ ਹੈ ਕਿਸੇ ਲੀਡਰ ਦੀ, ਉਹ ਲੋਕਾਂ ਦੇ ਸਾਹਮਣੇ ਔਰ ਲੋਕ ਉਸ ਨੂੰ ਜਵਾਬ ਦੇਣ।
ਜਿਸ ਤਰ੍ਹਾਂ ਲਿਸਟਾਂ ਜਾਰੀ ਹੋ ਰਹੀਆਂ ਕਿ ਅਸੀਂ ਆਹ ਕੰਮ ਵੀ ਕਰਾਵਾਂਗੇ ਜੀ, ਅਸੀਂ ਆਹ ਕੰਮ ਕਰਾਵਾਂਗੇ ਕੇਂਦਰ ਤੋਂ ਲਿਆ ਕੇ, ਤਾਂ ਲੱਗ ਰਿਹਾ ਤੁਹਾਨੂੰ ਵੀ ਕੇਂਦਰ ਤੋਂ ਕੱਲਾ ਜਿਹੜਾ ਇੱਕ ਏਰੀਆ ਦੇ ਵਿੱਚ?
ਦੇਖੋ, ਲਾਰੇਬਾਜ਼ੀ ਜਾਂ ਕਹਿ ਲਓ ਕਿ ਉਹ ਚੀਜ਼ ਕੋਈ ਵੀ ਲੋਕਾਂ ਨੂੰ ਭਰਮਾਉਣਾ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਸੋ ਇਹ ਵੈਸੇ ਵੀ ਇਲੈਕਸ਼ਨ ਕਮਿਸ਼ਨ ਉਹਦੇ ਤੇ ਨੋਟਿਸ ਲੈ ਸਕਦਾ ਕਿ ਤੁਸੀਂ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਾਂਗੇ। ਸੋ ਕੋਸ਼ਿਸ਼ ਕਰ ਰਹੇ ਨੇ, ਪਰ ਲੋਕ ਜਾਣਦੇ ਆ ਨਾ।
ਅੱਛਾ ਮੈਡਮ, ਲੱਗਦਾ ਤੁਹਾਨੂੰ ਇਹ ਬਾਈ ਇਲੈਕਸ਼ਨ ਜਿਹੜਾ ਪੰਜਾਬ ਦਾ ਹੈ, ਇਹ ਸਤਾਈ ਦੀ ਤਸਵੀਰ ਕਲੀਅਰ ਕਰ ਦੂਗਾ ਜੀ?
ਬਹੁਤ ਕੁਝ ਕਲੀਅਰ ਕਰੇਗਾ, ਜਿਵੇਂ ਕਿ ਦੂਜੀਆਂ ਪਾਰਟੀਆਂ ਜੋ ਦਾਅਵੇ ਕਰਦੀਆਂ ਨੇ ਉਹਦੇ ਬਾਰੇ ਵੀ ਬਹੁਤ ਕੁਝ ਕਲੀਅਰ ਕਰੇਗਾ। ਸੋ ਥੋੜੇ ਦਿਨ ਰਹਿ ਗਏ, ਸਭ ਕੁਝ ਸਾਹਮਣੇ ਆ ਹੀ ਜਾਏਗਾ।
ਆਮ ਆਦਮੀ ਕਲੀਨਿਕ ਦੇ ਸਹੂਲਤਾਂ ਤੇ ਨਾਂ ਬਦਲਣ ਦੀ ਚਰਚਾ ਚੱਲ ਰਹੀ ਹੈ ਜੀ, ਕਿਸ ਤਰ੍ਹਾਂ?
ਨਾਮ ਬਦਲਣ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਫਰਕ ਪੈਂਦਾ। ਸਰਕਾਰ ਦਾ ਜੋ ਬੇਸਿਕ ਮੁੱਦਾ ਹੈ ਉਹ ਲੋਕਾਂ ਤੱਕ ਸਹੂਲਤਾਂ ਪਹੁੰਚਾਉਣੀਆਂ, ਔਰ ਉਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਕਾਮਯਾਬ ਹੋਏ ਹਾਂ। ਸੋ ਇਹ ਸਰਕਾਰ ਦੀ ਕਹਿ ਲਵਾਂਗੇ ਇੱਕ ਤਰ੍ਹਾਂ ਨਾਲ ਵੱਡੀ ਪ੍ਰਾਪਤੀ।